ਹਾਂਜੀ, ਸਤਿ ਸ਼੍ਰੀ ਅਕਾਲ। ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਨੂੰ ਦਿਖਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ Hand work ਦੇ ਸੂਟ। ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਇੱਕ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। 2500 ਸਬਸਕ੍ਰਾਈਬਰ ਪੂਰੇ ਹੋਣ ਤੇ ਮੈਂ ਡਰਾ ਰੱਖਿਆ ਹੋਇਆ, ਉਹ ਡਰਾ ਦੇ ਵਿੱਚ ਫਿਰ ਤੁਹਾਡਾ ਫੋਨ ਨੰਬਰ ਆ ਜਿਹੜਾ ਸ਼ਾਮਲ ਕਰਾਂਗੇ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾ ਨਾ ਭੁੱਲਿਓ। ਬਾਕੀ ਜਿਹੜੀ ਮੇਰੀ ਪਹਿਲਾਂ ਤੋਂ ਉਸ ਭੈਣਾਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਅੱਗੇ ਵੀ ਪਹੁੰਚਾ ਦਿਆ ਕਰੋ। ਅਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ, ਸਾਡੇ ਤੋਂ ਸੂਟ ਹੈ ਜਿਹੜੇ ਜ਼ਰੂਰ ਰੈਡੀ ਕਰਕੇ ਕਰਵਾ ਕੇ ਵੇਖੋ ਜੀ। ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਅੱਜ ਦੇ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ, ਪਹਿਲਾਂ ਤਾਂ ਤੁਹਾਨੂੰ ਸਟੱਫ ਦੱਸ ਦਈਏ, ਬਹੁਤ ਹੀ ਜ਼ਿਆਦਾ ਸੋਹਣੀ ਇਹ ਕਰੇਪ ਹੈ ਜੀ, 80 ਗ੍ਰਾਮ ਵਾਲੀ, ਵਧੀਆ ਗੁੱਡ ਕੁਆਲਿਟੀ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੀ ਫੀਲ ਹੈ ਜੀ ਇਹਦੀ। ਬਿਲਕੁਲ ਆਪਾਂ ਨੂੰ ਜਿਹੜੀ ਹੈ ਲੁੱਕ ਇਹ ਪਿਓਰ ਦੀ ਦਿੰਦੀ ਹੈ, ਜਿਹੜੀ ਆਪਾਂ ਲੈ ਕੇ ਡਾਈ ਕਰਵਾਉਂਦੇ ਹਾਂ। ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ, ਇਹ ਗ੍ਰੀਨ ਫਰੋਜ਼ੀ ਦਾ ਕਲਰ ਹੈ ਜੀ। ਅਤੇ ਇਹ ਵਾਲਾ ਡਿਜ਼ਾਈਨ ਮੋਰਾਂ ਵਾਲਾ ਇੰਨਾ ਜ਼ਿਆਦਾ ਸੋਹਣਾ, ਮੋਤੀ ਦਾ ਕੰਮ ਹੋਇਆ, ਦਬਕੇ ਦਾ ਕੰਮ ਹੋਇਆ, ਜਿਹੜਾ ਕਿ ਸਾਡੀ ਬੁਟੀਕ ਦਾ ਬਹੁਤ ਹੀ ਜ਼ਿਆਦਾ ਚੱਲ ਰਿਹਾ ਡਿਜ਼ਾਈਨ ਹੈ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਜੀ ਇਹ। ਤਾਂ ਸਾਰਾ ਇਹ ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਸਾਰਾ ਸ਼ਰਟ ਹੈ ਜਿਹੜਾ ਬਿਲਕੁਲ ਹੈਵੀ ਲੁੱਕ ਦਾ ਰੈਡੀ ਹੁੰਦਾ। ਅਤੇ ਸੇਮ ਇਹੀ ਇੱਕ ਇੱਕ ਅਸੀਂ ਦਿੱਤਾ ਹੋਇਆ ਜੀ ਇਸ ਤਰ੍ਹਾਂ ਬਾਜੂ ਤੇ। ਇਹ ਤੁਸੀਂ ਕੰਮ ਹੈ ਜਿਹੜਾ ਬਾਟਮ ਤੇ ਵੀ ਇੰਨਾ ਕਰਵਾ ਸਕਦੇ ਹੋ, ਕਈ ਭੈਣਾਂ ਬਾਟਮ ਤੇ ਵੀ ਰੈਡੀ ਕਰਵਾਉਂਦੀਆਂ ਇਹ ਵਾਲਾ ਇੰਨਾ ਹੀ ਡਿਜ਼ਾਈਨ ਜੀ। ਅਤੇ ਕੰਮ ਦੀ ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਕੰਮ ਹਮੇਸ਼ਾ ਸਾਡਾ ਤੁਹਾਨੂੰ ਸਾਫ਼ ਸੁਥਰਾ ਗੁੱਡ ਕੁਆਲਿਟੀ ਦਾ ਮਿਲੂਗਾ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲੂਗਾ। ਪ੍ਰਾਈਸ ਹਮੇਸ਼ਾ ਸਾਡਾ ਜਿਹੜਾ ਹੈ ਰੀਜ਼ਨੇਬਲ ਮਿਲੂਗਾ। ਤੁਸੀਂ ਕਿਤੋਂ ਵੀ ਇਨਕੁਆਇਰੀ ਕਰਕੇ ਸਾਡੇ ਤੋਂ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਦਿੱਤੇ ਗਏ WhatsApp number 'ਤੇ ਸਾਰਾ ਡਿਟੇਲ 'ਚ ਪੁੱਛ ਸਕਦੇ ਹੋ। ਕਿਸੇ ਵੀ ਫੈਬਰਿਕ 'ਤੇ ਇੱਦਾਂ ਦੇ ਸਾਡਾ ਜਿਹੜਾ ਆਹ ਵਾਲਾ ਡਿਜ਼ਾਈਨ ਵੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਭੈਣਾਂ ਨੂੰ ਰਿਕੁਐਸਟ ਹੈ ਕਿ ਇੱਕ ਵਾਰ ਸਾਡੇ ਤੋਂ ਸੂਟ ਹੈ ਜਿਹੜੇ ਰੈਡੀ ਕਰਵਾ ਕੇ ਵੇਖੋ, ਫਿਰ ਤੁਹਾਡੇ ਫੈਬਰਿਕ ਦਾ ਅਤੇ ਸਾਡੇ ਕੰਮ ਦਾ ਤੁਹਾਨੂੰ ਪਤਾ ਲੱਗੂਗਾ। ਹਾਂਜੀ, ਵੀਡੀਓ ਦਾ ਅਗਲਾ ਸੂਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਨੈਚੁਰਲ ਕਰੇਪ ਦੇ ਵਿੱਚ ਰਹੇਗਾ, ਗੁੱਡ ਕੁਆਲਿਟੀ ਦਾ ਫੈਬਰਿਕ ਹੈ ਜੀ।
ਫੀਲ ਤੁਸੀਂ ਕਰ ਸਕਦੇ ਹੋ, ਇਹਦੀ ਕੋਈ ਵੀ ਕੰਪਲੇਂਟ ਨਹੀਂ। ਕਈ ਭੈਣਾਂ ਕਹਿ ਦਿੰਦੀਆਂ ਨੈਚੁਰਲ ਕਰੇਪ ਦੇ ਸੂਟ ਆ ਜਿਹੜੇ ਖਰਾਬ ਹੋ ਜਾਂਦੇ ਆ, ਉਹ ਥੋੜ੍ਹਾ ਲੋ ਪ੍ਰਾਈਸ 'ਤੇ ਹੁੰਦੇ ਜੀ ਜਿਹੜੇ, ਉਹਨਾਂ ਦੀ ਕੰਪਲੇਂਟ ਆਉਂਦੀ ਹੋਊ। ਜਿਹੜੇ ਸਾਡੇ ਤੋਂ ਤੁਸੀਂ ਬਾਏ ਕਰੋਗੇ, ਇਹਨਾਂ ਦੀ ਕੰਪਲੇਂਟ ਨਹੀਂ ਆਊਗੀ ਵੀ ਇਹ ਅੰਡਰ ਆਰਮਸ ਕੋਲੋਂ ਜਾਂ ਪਲੇਟਾਂ ਕੋਲੋਂ ਛਿੱਜ ਗਿਆ। ਬਿਲਕੁਲ ਇਸ ਤਰ੍ਹਾਂ ਨਹੀਂ ਨਿਕਲਦਾ ਇਹ ਕੱਪੜਾ। ਅਤੇ ਕੰਮ ਦੇਖੋ ਤੁਸੀਂ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ, ਪਿਸਤਾ ਜਿਹਾ ਸ਼ੇਡ ਹੈ, ਮਹਿੰਦੀ ਪਿਸਤਾ ਜਿਹਾ ਕਹਿ ਸਕਦੇ ਹਾਂ। ਆਹ ਵਰਕ ਹੈ ਜਿਹੜਾ ਸਾਰਾ ਚੌਕਾਂ 'ਤੇ ਆਏਗਾ, ਨਾਲ ਘੇਰਾ ਵੀ ਹੋ ਜਾਂਦਾ ਜੀ। ਅਤੇ ਇਸ ਤਰ੍ਹਾਂ ਇਹ ਕੰਮ ਰਹੇਗਾ ਸਾਰਾ ਬਾਜੂ 'ਤੇ। ਇਹ ਵਾਲਾ ਸੇਮ ਹੀ ਵਰਕ ਰਹੂਗਾ ਜੀ ਬਾਟਮ 'ਤੇ। ਪੂਰਾ ਹੈਵੀ ਲੁੱਕ ਦਾ ਸੂਟ ਹੈ ਜਿਹੜਾ ਰੈਡੀ ਹੁੰਦਾ ਇਹ ਬਣ ਕੇ। ਅਤੇ ਨਾਲ ਆਪਾਂ ਰਾਣੀ ਸ਼ੇਡ ਦਾ ਇਹਦੇ ਦੁਪੱਟਾ ਡਾਈ ਕਰਾਉਣਾ, ਜੋ ਲੇਸਾਂ ਦੀ ਫਿਨਿਸ਼ਿੰਗ ਵਗੈਰਾ ਗੋਲਡਨ ਦੀ ਹੋ ਗਈ ਤਾਂ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ। ਦੁਪੱਟਾ ਆਪਾਂ ਕੰਟਰਾਸਟ ਇਹ ਮਜੰਟਾ ਸ਼ੇਡ ਦਾ ਵੀ ਰੱਖ ਸਕਦੇ ਹਾਂ ਔਰ ਟਾਈ ਐਂਡ ਡਾਈ ਦਾ ਰੱਖ ਕੇ ਲੇਸਿਸ ਦੀ ਫਿਨਿਸ਼ਿੰਗ ਵੀ ਦੇ ਸਕਦੇ ਹਾਂ, ਫਿਰ ਵੀ ਬਹੁਤ ਸੋਹਣਾ ਲੱਗਣਾ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਸੂਟ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ WhatsApp number 'ਤੇ ਸਾਡੇ ਨਾਲ ਸਾਰਾ ਤੁਸੀਂ ਕੰਟੈਕਟ ਕਰ ਸਕਦੇ ਹੋ ਔਰ ਸੂਟ ਰੈਡੀ ਕਰਵਾ ਸਕਦੇ ਹੋ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜੇ ਰੈਡੀ ਮਿਲਣਗੇ। ਮਸ਼ੀਨੀ ਵਰਕ 'ਤੇ ਇਸ ਤਰ੍ਹਾਂ ਪ੍ਰਿੰਟ ਦੇ ਉੱਤੇ ਵਰਕ ਕੀਤਾ ਗਿਆ, ਜਿਹੜਾ ਪ੍ਰਿੰਟਡ ਸ਼ਰਟ ਰਹੇਗਾ ਜੀ, ਨਾਲ ਪਲੇਨ ਬਾਟਮ ਰਹੂਗੀ। ਬਾਟਮ 'ਤੇ ਵੀ ਪੌਂਚਿਆਂ 'ਤੇ ਹੈਵੀ ਕੰਮ ਕੀਤਾ ਮਿਲੂਗਾ ਤੁਹਾਨੂੰ ਇਸ ਤਰ੍ਹਾਂ। ਇਹ ਹੈਵੀ ਕੰਮ ਆਊਗਾ ਸਾਰਾ, ਇਸੇ ਤਰ੍ਹਾਂ ਦਾ ਕੰਮ ਹੀ ਬਾਜੂ 'ਤੇ ਰਹਿ ਜਾਏਗਾ। ਇਹ ਤੁਸੀਂ ਇਹਦਾ ਬਾਟਮ ਨਾਲ ਦਾ ਇੱਥੇ ਪੈਚ ਲਗਵਾ ਕੇ, ਲਾਈਟ ਕਲਰ ਦੀ ਬਾਟਮ ਹੋਵੇ ਤਾਂ ਪੈਚ ਲਗਵਾ ਕੇ ਵੀ ਕੰਮ ਹੋ ਜਾਂਦਾ ਇਹ, ਪਰ ਇਹ ਡਾਰਕ ਕਰਕੇ ਅਸੀਂ ਜਿਹੜਾ ਹੈਗਾ ਪੈਚ ਨਹੀਂ ਦਿੱਤਾ, ਸਿਰਫ ਕੰਮ ਕਰਵਾਇਆ। ਅਤੇ ਜਿਹੜੇ ਕੰਮ ਦੇ ਵਿੱਚ ਕਲਰ ਆ ਉਹ ਸਾਰੇ ਸ਼ਰਟ ਵਾਲੇ ਲਏ ਆ। ਇਸ ਤਰ੍ਹਾਂ ਦੇ ਕਿਸੇ ਵੀ ਕਲਰ ਡਿਜ਼ਾਈਨ 'ਤੇ, ਕਿਸੇ ਵੀ ਫੈਬਰਿਕ 'ਤੇ, ਪਸ਼ਮੀਨੇ ਦੇ ਵਿੱਚ, ਪਾਰਟੀ ਵੀਅਰ, ਕੋਟਰੇਜ ਵਗੈਰਾ, ਕਿਤੇ ਵੀ ਕਿਸੇ ਵੀ ਕੱਪੜੇ 'ਤੇ ਤੁਸੀਂ ਜਿਹੜਾ ਕੰਮ ਹੈ ਸੋਹਣਾ ਪਸ਼ਮੀਨੇ 'ਤੇ ਵੀ ਅਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਮੈਚਿੰਗ ਸੂਟ ਨੂੰ ਬਿਲਕੁਲ ਵੱਖਰੀ ਲੁੱਕ ਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਦਿੱਤੇ ਗਏ WhatsApp number 'ਤੇ ਸਾਡੇ ਨਾਲ ਕੰਟੈਕਟ ਕਰੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਦੇ ਲਈ। ਹੁਣ ਵਿਆਹਾਂ ਦਾ ਸੀਜ਼ਨ ਹੈ, Hand work ਦੇ ਸੂਟਾਂ ਲਈ ਘੱਟੋ ਘੱਟ 20 ਦਿਨ ਮਹੀਨਾ ਪਹਿਲਾਂ ਆਰਡਰ ਕਰਿਆ ਕਰੋ ਜੀ, ਫਿਰ ਮੌਕੇ 'ਤੇ ਨਹੀਂ ਉਸ ਤਰ੍ਹਾਂ ਦਾ ਕੰਮ ਹੁੰਦਾ। ਮਸ਼ੀਨ ਦੇ ਕੰਮ ਲਈ ਘੱਟੋ ਘੱਟ ਸਾਨੂੰ 15 ਦਿਨ ਜ਼ਰੂਰ ਦਿਆ ਕਰੋ। ਬਾਕੀ ਤੁਸੀਂ ਹੁਣ ਤੱਕ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ। ਲੋਹੜੀ ਦੀਆਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।